ਨਹੀਂ ਕੀਤਾ ਗਿਆ। ਮਾਲਚਾ ਹਾਊਸ ਲੱਖੀ ਸ਼ਾਹ ਵਣਜਾਰੇ ਦਾ ਹੈ। ਇੱਥੋਂ ਸਿੱਖ ਇਤਿਹਾਸ ਸ਼ੁਰੂ ਹੁੰਦਾ ਹੈ। ਸੱਤ ਜੂਨ ਸੋਲਾਂ ਸੌ ਅੱਸੀ ਨੂੰ ਲੱਖੀ ਸ਼ਾਹ ਵਣਜਾਰੇ ਦੀ ਮੌਤ ਹੋਈ। ਉਦੋਂ ਉਹਨਾਂ ਦੇ ਚਾਰੋਂ ਪੁੱਤਰ ਉਹਨਾਂ ਦੇ ਕੋਲ ਮੌਜੂਦ ਸਨ। ਲੱਖੀ ਸ਼ਾਹ ਵਣਜਾਰੇ ਦੇ ਉਸ ਸਮੇਂ ਦਿੱਲੀ ਵਿੱਚ ਛੇ ਪਿੰਡ ਸਨ: ਮਾਲਚਾ ਹਿੱਲ, ਰਾਇਸਿਲਾ ਹਿੱਲ, ਬਾਰਾਖੰਬਾ।
ਹਾਈ ਗਾਇਸ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਨੇ ਆ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਵਾਂ 'ਚ ਰੱਖੇ। ਅੱਛਾ ਜੀ, ਅਸੀਂ ਅੱਜ ਗੱਲ ਕਰਾਂਗੇ ਸਿੱਖਾਂ ਦੀ history ਦੀ। ਅੱਛਾ, ਜਿਹੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਵਾਲੇ ਆ, ਉਹਦਾ ਟਾਈਟਲ ਹੈ ਵੀਡੀਓ ਦਾ ਟਾਈਟਲ ਹੈ ਰਾਸ਼ਟਰਪਤੀ ਤੇ ਇੰਡੀਆ ਗੇਟ ਸਿੱਖਾਂ ਦੀ ਸਰਜ਼ਮੀਨ ਤੇ ਬਣਿਆ ਹੈ। ਜੀ ਬਿਲਕੁਲ, ਅਸੀਂ ਇਸ ਗੱਲ ਤੇ ਸਹਿਮਤ ਹਾਂ ਕਿ ਦਿੱਲੀ ਜਿਹੜਾ ਹੈ ਅਹ ਸਿੱਖਾਂ ਦੀ ਸਰਜ਼ਮੀਨ ਹੈ, ਲੇਕਿਨ ਇਹਦੇ ਬਾਵਜੂਦ ਕੀ ਚੀਜ਼ਾਂ ਹੁੰਦੀਆਂ ਪਈਆਂ ਨੇ? ਵੈਲ, ਪਹਿਲਾਂ ਅਸੀਂ history ਇਹਦੀ ਵੇਖਣੀ ਆ, ਜਾਣਕਾਰੀ ਹਾਸਿਲ ਕਰਨੀ ਆ। ਵੀਡੀਓ ਕਾਫੀ ਇਨਫੋਰਮੇਟਿਵ ਲੱਗਦੀ ਪਈ ਹੈ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ ਵੇਖਣੀ ਹੈ ਸਕਿਪ ਨਹੀਂ ਕਰਨੀ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਤੇ ਚੱਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
Manjinder Singh Sirsa ਦੁਆਰਾ ਦਿੱਤਾ ਗਿਆ ਬਿਆਨ ਕਿ ਗੁਰਦੁਆਰਾ ਰਕਾਬਗੰਜ ਸਾਹਿਬ ਮਸਜਿਦ ਤੋੜ ਕੇ ਬਣਾਇਆ ਗਿਆ ਹੈ। ਕੀ ਹੈ ਇਸ ਗੱਲ ਦੇ ਪਿੱਛੇ ਪੂਰੀ ਸੱਚਾਈ? ਆਓ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ ਦਿੱਲੀ ਦੇ ਸਿੱਖਾਂ ਦਾ ਪੂਰਾ ਇਤਿਹਾਸ। ਦਿੱਲੀ ਦੇ ਵਿੱਚ ਕਿੰਨੇ ਪਿੰਡ ਸਨ ਸਿੱਖਾਂ ਦੇ? ਬਾਰਾਖੰਬਾ, ਜਹਾਂਗੀਰਪੁਰੀ, ਇਹ ਸਾਰਾ ਇਲਾਕਾ ਸਿੱਖਾਂ ਦਾ ਸੀ, ਜਾਂ ਇੰਜ ਵੀ ਕਹਿ ਸਕਦੇ ਹਾਂ ਕਿ ਇਹ ਸਾਰਾ ਇਲਾਕਾ ਲੱਖੀ ਸ਼ਾਹ ਵਣਜਾਰੇ ਦਾ ਸੀ। ਆਓ ਜਾਣਦੇ ਹਾਂ ਦਿੱਲੀ ਦਾ ਸਿੱਖ ਇਤਿਹਾਸ। ਲੱਖੀ ਸ਼ਾਹ ਵਣਜਾਰੇ ਤੋਂ ਸ਼ੁਰੂ ਹੁੰਦਾ ਹੈ ਦਿੱਲੀ ਦਾ ਇਤਿਹਾਸ। ਭਾਈ ਲੱਖੀ ਸ਼ਾਹ ਵਣਜਾਰੇ ਦੀ ਮੌਤ ਨੜਿਨਵੇਂ ਸਾਲ ਦਸ ਮਹੀਨੇ ਦੀ ਉਮਰ ਵਿੱਚ ਮਾਲਚਾ ਹਾਊਸ ਦੇ ਵਿੱਚ ਹੁੰਦੀ ਹੈ, ਜਿਸ ਨੂੰ ਹੁਣ ਮਾਲਚਾ ਹਿੱਲ ਵੀ ਕਿਹਾ ਜਾਂਦਾ ਹੈ। ਕਾਂਗਰਸ ਸਰਕਾਰ ਨੇ ਇਸ ਨੂੰ ਅਵਧ ਵਾਲਿਆਂ ਨੂੰ ਦੇ ਦਿੱਤਾ। ਹੁਣ ਇਸ ਨੂੰ ਅਵਧ ਮਹਿਲ ਵੀ ਕਿਹਾ ਜਾਂਦਾ ਹੈ, ਪਰ ਇਹ ਜਗ੍ਹਾ ਡਿਸਪਿਊਟਡ ਹੈ। ਇਸ ਵਕਤ ਇਹ ਖੰਡਰ ਦੀ ਹਾਲਤ ਵਿੱਚ ਪਿਆ ਹੈ। ਮਾਲਚਾ ਹਾਊਸ ਸਿੱਖਾਂ ਦਾ ਹੈ, ਜਿਸ ਨੂੰ ਅੱਜ ਵੀ ਸਿੱਖਾਂ ਦੇ ਹਵਾਲੇ ਨਹੀਂ ਕੀਤਾ ਗਿਆ। ਮਾਲਚਾ ਹਾਊਸ ਲੱਖੀ ਸ਼ਾਹ ਵਣਜਾਰੇ ਦਾ ਹੈ। ਇੱਥੋਂ ਸਿੱਖ ਇਤਿਹਾਸ ਸ਼ੁਰੂ ਹੁੰਦਾ ਹੈ। ਸੱਤ ਜੂਨ ਸੋਲਾਂ ਸੌ ਅੱਸੀ ਨੂੰ ਲੱਖੀ ਸ਼ਾਹ ਵਣਜਾਰੇ ਦੀ ਮੌਤ ਹੋਈ। ਉਦੋਂ ਉਹਨਾਂ ਦੇ ਚਾਰੋਂ ਪੁੱਤਰ ਉਹਨਾਂ ਦੇ ਕੋਲ ਮੌਜੂਦ ਸਨ। ਲੱਖੀ ਸ਼ਾਹ ਵਣਜਾਰੇ ਦੇ ਉਸ ਸਮੇਂ ਦਿੱਲੀ ਵਿੱਚ ਛੇ ਪਿੰਡ ਸਨ: ਮਾਲਚਾ ਹਿੱਲ, ਰਾਇਸਿਲਾ ਹਿੱਲ, ਬਾਰਾਖੰਬਾ ਜਿਸ ਨੂੰ ਹੁਣ ਕਿਹਾ ਜਾਂਦਾ ਹੈ ਅਤੇ ਨਰੇਲਾ। ਇਸ ਤੋਂ ਇਲਾਵਾ ਟੋਡਾਪੁਰ, ਅਲੀਗੰਜ, ਇਹ ਵੀ ਲੱਖੀ ਸ਼ਾਹ ਵਣਜਾਰੇ ਦੇ ਨਾਲ ਜੁੜੇ ਹੋਏ ਪਿੰਡ ਸਨ, ਉਹਨਾਂ ਦੀ ਮਲਕੀਅਤ ਦਾ ਹਿੱਸਾ ਸਨ। ਲੱਖੀ ਸ਼ਾਹ ਵਣਜਾਰੇ ਦੇ ਇਹ ਸਾਰੇ ਪਿੰਡ ਹੁਣ ਖੋਹ ਲਏ ਗਏ। ਹੁਣ ਦਿੱਲੀ ਦੇ ਇਤਿਹਾਸ ਵੱਲ ਨਜ਼ਰ ਮਾਰਦੇ ਹਾਂ। ਕਰਨਲ ਸਰ ਹਾਰਡਨ ਮੁਤਾਬਿਕ ਦਿੱਲੀ ਸੱਤ ਵਾਰ ਉਜੜਿਆ ਅਤੇ ਵਸਿਆ ਹੈ। ਹੁਣ ਗੱਲ ਕਰਦੇ ਹਾਂ ਅੱਜ ਦੀ ਦਿੱਲੀ ਬਾਰੇ। ਅਠਾਰਾਂ ਸੌ ਛੱਤੀ ਦੇ ਵਿੱਚ ਸ਼ਾਹਜਹਾਨ ਨੇ ਪੁਰਾਣੀ ਦਿੱਲੀ ਦਾ ਇਲਾਕਾ ਵਸਾਇਆ ਸੀ। ਇਸ ਤੋਂ ਬਾਅਦ ਉਸਨੇ ਸੋਲਾਂ ਅਪ੍ਰੈਲ ਉੱਨੀ ਸੌ ਉਨਤਾਲੀ ਵਿੱਚ ਉਸਨੇ ਲਾਲ ਕਿਲੇ ਦੀ ਨੀਂਹ ਰੱਖੀ। ਉਸ ਤੋਂ ਬਾਅਦ ਉਸਨੇ ਜਾਮਾ ਮਸਜਿਦ ਬਣਵਾਈ। ਉਸ ਤੋਂ ਬਾਅਦ ਦਿੱਲੀ ਦੇ ਆਲੇ ਦੁਆਲੇ ਚਾਰ ਦੀਵਾਰੀ ਕਰਵਾਈ। ਇਸ ਦੇ ਅੰਦਰ ਦਾ ਇਲਾਕਾ ਸ਼ਾਹਜਹਾਂਪੁਰ ਹੀ ਦਿੱਲੀ ਮੰਨਿਆ ਜਾਂਦਾ ਸੀ, ਇਸੇ ਨੂੰ ਦਿੱਲੀ ਕਿਹਾ ਜਾਂਦਾ ਸੀ। ਸ਼ਾਹਜਹਾਨ ਦੇ ਸਮੇਂ ਇਸ ਦਿੱਲੀ ਦੇ ਛੇ ਦਰਵਾਜ਼ੇ ਸਨ।
ਮਾਰਚ ਸਤਾਰਾਂ ਸੌ ਤਿਰਾਸੀ ਦੇ ਵਿੱਚ ਸਿੱਖ ਫੌਜ ਦਿੱਲੀ ਵਿੱਚ ਆਈ। ਬਘੇਲ ਸਿੰਘ ਨੇ ਆਪਣੇ ਸਾਥੀ ਜੱਸਾ ਸਿੰਘ ਰਾਮਗੜੀਆ, ਜੱਸਾ ਸਿੰਘ ਆਹਲੂਵਾਲੀਆ ਦੇ ਨਾਲ ਮਿਲ ਕੇ ਦਿੱਲੀ ਦੇ ਲਾਲ ਕਿਲੇ ਤੇ ਕਬਜ਼ਾ ਕਰ ਲਿਆ ਤੇ ਉਸ ਤੋਂ ਬਾਅਦ ਆਪਣੇ ਟੈਕਸ ਬੈਰੀਅਰ ਲਗਾਏ। ਜਿੱਥੇ ਹੁਣ ਸਬਜ਼ੀ ਮੰਡੀ ਹੈ, ਉੱਥੇ ਫਿਰ ਸਮਝੌਤਾ ਹੋਇਆ, ਸਾਢੇ ਸੈਂਤੀ ਪਰਸੈਂਟ ਟੈਕਸ ਸਰਕਾਰੇ ਖਾਲਸਾ ਦੇ ਕੋਲ ਆਇਆ। ਉਸ ਟੈਕਸ ਦੇ ਨਾਲ ਸਭ ਤੋਂ ਪਹਿਲਾਂ ਸਰਕਾਰੇ ਖਾਲਸਾ ਨੇ ਉਸ ਟੈਕਸ ਦੇ ਪੈਸੇ ਦੇ ਨਾਲ ਗੁਰਦੁਆਰਿਆਂ ਦੀ ਉਸਾਰੀ ਕਰਨੀ ਸ਼ੁਰੂ ਕੀਤੀ। ਇਹ ਹੈ ਦਿੱਲੀ ਦੇ ਗੁਰੂ ਘਰਾਂ ਦੀ ਉਸਾਰੀ ਦਾ ਆਰੰਭ। ਭਾਈ ਬਘੇਲ ਸਿੰਘ ਬਾਅਦ ਦੇ ਵਿੱਚ ਕਰੋੜ ਸਿੰਘੀਆਂ ਮਿਸਲ ਦੇ ਸਰਦਾਰ ਬਣੇ ਅਤੇ ਉਹਨਾਂ ਨੇ ਕਰਨਾਲ ਦੇ ਨੇੜੇ ਹਰਿਆਣੇ ਦੇ ਛਲੋਡੀ ਪਿੰਡ ਵਿੱਚ ਖਾਲਸਾ ਰਾਜ ਦੀ ਰਾਜਧਾਨੀ ਬਣਾਈ। ਉਸ ਪਿੰਡ ਨੂੰ ਅੱਜ ਵੀ ਛਲੋਡੀ ਭਾਈ ਬਘੇਲ ਸਿੰਘ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਇੱਥੋਂ ਭਾਈ ਬਘੇਲ ਸਿੰਘ ਨੇ ਮੇਰਠ, ਸਹਾਰਨਪੁਰ, ਅਵਧ ਤੱਕ ਦੇ ਇਲਾਕੇ ਫਤਿਹ ਕਰ ਲਏ। ਛਲੋਡੀ ਭਾਈ ਬਘੇਲ ਸਿੰਘ ਜੀ ਦੀ ਰਾਜਧਾਨੀ ਦੇ ਉੱਤੇ ਹੁਣ ਮੰਦਿਰ ਬਣਾ ਲਿਆ ਗਿਆ ਹੈ। ਹੁਣ ਉਹ ਮੰਦਿਰ ਦੇ ਕਬਜ਼ੇ ਵਿੱਚ ਹੈ। ਉਸ ਤੋਂ ਬਾਅਦ ਪਿੰਡ ਵਾਲਿਆਂ ਨੇ ਇੱਕ ਗੁਰਦੁਆਰਾ ਬਣਾਇਆ ਸਰਦਾਰ ਬਘੇਲ ਸਿੰਘ ਦੇ ਨਾਮ ਦਾ। ਜਿਹੜਾ ਅਸਲੀ ਗੁਰਦੁਆਰਾ ਹੈ, ਉਸ ਨੂੰ ਹੁਣ ਇਹ ਕਹਿੰਦੇ ਹਨ ਰਾਣੀ ਬਘੇਲ ਸਿੰਘ ਦਾ ਮੰਦਿਰ। ਹੁਣ ਤੁਸੀਂ ਦੱਸੋ, ਸਿੱਖਾਂ ਦੀਆਂ ਰਾਣੀਆਂ ਦੇ ਮੰਦਿਰ ਹੋ ਸਕਦੇ ਹਨ? ਅੱਜ ਵੀ ਖਾਲਸੇ ਦੀ ਰਾਜਧਾਨੀ ਦੇ ਸਬੂਤ ਖੰਡਰ ਬਣ ਕੇ ਪਏ ਹਨ ਤੇ ਉਹਨਾਂ ਦੀਆਂ ਜ਼ਮੀਨਾਂ ਅੱਜ ਵੀ ਉੱਥੇ ਹਨ। ਪਿਛਲੇ ਦਿਨਾਂ ਵਿੱਚ ਮਨਜਿੰਦਰ ਸਿੰਘ ਸਿਰਸਾ ਨੇ ਬਿਆਨ ਦਿੱਤਾ ਹੈ ਕਿ ਰਕਾਬਗੰਜ ਗੁਰਦੁਆਰਾ ਮਸਜਿਦ ਤੋੜ ਕੇ ਬਣਾਇਆ ਗਿਆ ਹੈ। ਇਸ ਦੀ ਜਿੰਨੀ ਵੀ ਨਿਖੇਧੀ ਕੀਤੀ ਜਾਵੇ, ਓਨੀ ਹੀ ਘੱਟ ਹੈ। ਸੋਲਾਂ ਸੌ ਅੱਸੀ ਤੱਕ ਲੱਖੀ ਸ਼ਾਹ ਵਣਜਾਰੇ ਦੇ ਛੇ ਪਿੰਡ ਸਨ ਦਿੱਲੀ ਦੇ ਵਿੱਚ। ਸਤਾਰਾਂ ਸੌ ਤਿਰਾਸੀ ਵਿੱਚ ਸਿੱਖਾਂ ਨੇ ਗੁਰਦੁਆਰੇ ਉਸਾਰਨੇ ਸ਼ੁਰੂ ਕੀਤੇ ਦਿੱਲੀ ਦੇ ਵਿੱਚ। ਤੀਸ ਹਜ਼ਾਰੀ ਵੀ ਸਿੱਖਾਂ ਦੇ ਨਾਲ ਸੰਬੰਧਿਤ ਹੈ। ਇੱਥੇ ਸਿੱਖਾਂ ਦੀ ਤੀਹ ਹਜ਼ਾਰ ਫੌਜ ਰਿਹਾ ਕਰਦੀ ਸੀ। ਬਰਤਾਨੀਆ ਦੇ ਬਾਦਸ਼ਾਹ ਜਾਰਜ ਪੰਚਮ ਨੇ ਬਾਰਾਂ ਦਸੰਬਰ ਉੱਨੀ ਸੌ ਗਿਆਰਾਂ ਨੂੰ ਕੋਲਕਾਤਾ ਤੋਂ ਰਾਜਧਾਨੀ ਦਿੱਲੀ ਲੈ ਕੇ ਆਉਣ ਦਾ ਐਲਾਨ ਕੀਤਾ ਅਤੇ ਇੱਕ ਅਕਤੂਬਰ ਉੱਨੀ ਸੌ ਬਾਰਾਂ ਨੂੰ ਪੁਰਾਣੀ ਦਿੱਲੀ ਨੂੰ ਪਹਿਲੀ ਵਾਰ ਪੰਜਾਬ ਨਾਲੋਂ ਵੱਖ ਕੀਤਾ ਗਿਆ। ਇਹ ਜਾਣਕਾਰੀ ਅੱਜ ਵੀ ਰੈਵਨਿਊ ਰਿਕਾਰਡ ਦੇ ਵਿੱਚ ਦਰਜ ਹੈ। ਇਸ ਦੀ ਕਾਪੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇੱਕ ਅਕਤੂਬਰ ਉੱਨੀ ਸੌ ਬਾਰਾਂ ਤੱਕ ਦਿੱਲੀ ਪੰਜਾਬ ਦਾ ਹਿੱਸਾ ਸੀ। ਕਰਨਾਲ, ਜੀਂਦ, ਹਿਸਾਰ ਇਹ ਸਾਰੇ ਸਿੱਖ ਰਾਜ ਦੇ ਇਲਾਕੇ ਸਨ। ਰਾਏਸੇਲਾ ਪਿੰਡ ਅਤੇ ਛੇ ਹੋਰ ਪਿੰਡ ਲੱਖੀ ਸ਼ਾਹ ਵਣਜਾਰੇ ਦੇ ਸਨ। ਉਹ ਪਿੰਡ ਸਿੱਖਾਂ ਦੇ ਹੀ ਸਨ ਅਤੇ ਪੰਜਾਬ ਦੇ ਨਾਲ ਸੰਬੰਧਿਤ ਸਨ। ਜਦੋਂ ਪੁਰਾਣੀ ਦਿੱਲੀ ਨੂੰ ਪੰਜਾਬ ਤੋਂ ਵੱਖ ਕੀਤਾ ਗਿਆ ਤਾਂ Chief Commissioner Province of Delhi ਨੇ ਉੱਨੀ ਸੌ ਸਤਾਈ ਵਿੱਚ ਇਸ ਦਾ ਨਾਮ ਨਵੀਂ ਦਿੱਲੀ ਰੱਖਿਆ। ਤੇਰਾਂ ਫਰਵਰੀ ਉੱਨੀ ਸੌ ਇਕੱਤੀ ਦੇ ਦਿਨ ਇਹ ਨਵੀਂ ਰਾਜਧਾਨੀ ਦਾ ਉਦਘਾਟਨ ਕੀਤਾ ਗਿਆ। ਇਸ ਤੋਂ ਬਾਅਦ ਦਿੱਲੀ ਦੇ ਗੁਰਦੁਆਰੇ ਅਤੇ ਸਿੱਖਾਂ ਦੇ ਪਿੰਡਾਂ ਉੱਤੇ ਕਿਸ ਤਰ੍ਹਾਂ ਕਬਜ਼ੇ ਕਰਵਾਏ ਗਏ। ਚੌਦਾਂ ਜਨਵਰੀ ਉੱਨੀ ਸੌ ਚੌਦਾਂ ਨੂੰ ਬਰਤਾਨਵੀ ਸਰਕਾਰ ਨੇ ਵਾਇਸਰਾਏ ਦੀ ਕੋਠੀ ਦੇ ਵਾਸਤੇ ਗੁਰਦੁਆਰਾ ਰਕਾਬਗੰਜ ਸਾਹਿਬ ਦੀ ਕੰਧ ਤੋੜ ਕੇ ਜ਼ਬਰਦਸਤੀ ਇਹ ਜ਼ਮੀਨ ਲਈ, ਜਿੱਥੇ ਹੁਣ ਰਾਸ਼ਟਰਪਤੀ ਭਵਨ ਵੀ ਬਣਿਆ ਹੋਇਆ ਹੈ। ਉਸ ਤੋਂ ਬਾਅਦ ਬਹੁਤ ਵੱਡਾ ਅੰਦੋਲਨ ਹੋਇਆ ਅਤੇ ਸਰਕਾਰ ਨੇ ਉਸ ਅੰਦੋਲਨ ਦੇ ਅੱਗੇ ਆਪਣੇ ਹਥਿਆਰ ਸੁੱਟ ਦਿੱਤੇ। ਉੱਨੀ ਸੌ ਤੀਹ ਦੇ ਵਿੱਚ ਸਿਵਲ ਨਾਫਰਮਾਨੀ ਲਹਿਰ ਦੇ ਵਿੱਚ ਗੁਰਦੁਆਰਾ ਸੀਸਗੰਜ ਦੇ ਵਿੱਚ ਪੁਲਿਸ ਨੇ ਫਾਇਰਿੰਗ ਕੀਤੀ। ਫਿਰ ਬਾਰਾਂ ਜੂਨ ਉੱਨੀ ਸੌ ਸੱਠ ਵਿੱਚ ਗੁਰਦੁਆਰਿਆਂ ਨੂੰ ਘੇਰਾ ਪਾ ਕੇ ਸਿੱਖਾਂ ਨੇ ਜੋ ਜਲੂਸ ਕੱਢਣੇ ਸੀ, ਉਸ ਨੂੰ ਰੋਕਿਆ ਗਿਆ।
ਗੁਰਦੁਆਰਾ ਰਕਾਬਗੰਜ ਸਾਹਿਬ ਪੁਰਾਣੇ ਰਾਏਸੇਲਾ ਪਿੰਡ ਦਾ ਹਿੱਸਾ ਹੈ ਅਤੇ ਪੁਰਾਣਾ ਰਾਏਸੇਨਾ ਪਿੰਡ ਲੱਖੀ ਸ਼ਾਹ ਵਣਜਾਰੇ ਦਾ ਸੀ। ਸਿੱਖ ਰਾਜ ਦੇ ਸਮੇਂ ਲੱਖੀ ਸ਼ਾਹ ਵਣਜਾਰੇ ਦੀਆਂ ਸਾਰੀਆਂ ਜ਼ਮੀਨਾਂ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਨਾਂ ਲਗਵਾ ਦਿੱਤੀਆਂ ਗਈਆਂ ਸੀ। ਉਸ ਤੋਂ ਬਾਅਦ ਅੰਗਰੇਜ਼ਾਂ ਨੇ ਉਹਨਾਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰ ਲਿਆ ਅਤੇ ਇੰਡੀਆ ਗੇਟ ਵੀ ਉਸੇ ਜ਼ਮੀਨ ਤੇ ਬਣਾਇਆ ਗਿਆ। ਮਿਨਿਸਟਰੀ ਦੇ ਜਿੰਨੇ ਵੀ ਦਫ਼ਤਰ ਹਨ, ਉਹ ਉੱਥੇ ਬਣਾਏ ਗਏ। ਰਾਸ਼ਟਰਪਤੀ ਭਵਨ ਉਸੇ ਜਗ੍ਹਾ ਤੇ ਬਣਿਆ ਹੋਇਆ ਹੈ ਅਤੇ ਨਵਾਂ ਬਣਿਆ ਸੰਸਦ ਵੀ ਉਸੇ ਜ਼ਮੀਨ ਤੇ ਬਣਾਇਆ ਗਿਆ ਹੈ। ਇਹ ਸਾਰੀਆਂ ਜ਼ਮੀਨਾਂ ਸਿੱਖਾਂ ਦੀਆਂ ਹਨ ਅਤੇ ਇਸੇ ਜਗ੍ਹਾ ਰਕਾਬਗੰਜ ਸਾਹਿਬ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੇ ਧੜ ਦਾ ਸੰਸਕਾਰ ਕੀਤਾ ਗਿਆ ਸੀ। ਹੁਣ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਇਤਿਹਾਸ ਤੋਂ ਪਰਦਾ ਚੱਕਦੇ ਹਾਂ। ਰਾਏਸੇਨਾ ਪਿੰਡ ਬਾਅਦ ਵਿੱਚ ਰਿਆਸਤ ਜੀਂਦ ਨੇ ਖਰੀਦ ਲਿਆ ਸੀ ਅੰਗਰੇਜ਼ਾਂ ਤੋਂ। ਇਹ ਸਾਰੀਆਂ ਗੱਲਾਂ ਗਜ਼ਟ ਦੇ ਵਿੱਚ ਮੌਜੂਦ ਹਨ। ਮਹਾਰਾਜਾ ਜੀਂਦ ਨੇ ਰਾਏਸੇਨਾ ਪਿੰਡ ਅੰਗਰੇਜ਼ਾਂ ਤੋਂ ਖਰੀਦ ਕੇ ਗੁਰਦੁਆਰਾ ਸੀਸਗੰਜ ਅਤੇ ਰਕਾਬਗੰਜ ਸਾਹਿਬ ਨੂੰ ਭੇਂਟ ਕਰ ਦਿੱਤਾ। ਉਸ ਤੋਂ ਬਾਅਦ ਅੰਗਰੇਜ਼ਾਂ ਨੇ ਇਹ ਜ਼ਮੀਨ ਜ਼ਬਰਦਸਤੀ ਖੋਹਣ ਦੀ ਕੋਸ਼ਿਸ਼ ਕੀਤੀ ਅਤੇ ਸਿੱਖਾਂ ਨੇ ਇਸ ਦੇ ਵਿਰੋਧ ਦੇ ਵਿੱਚ ਇੱਕ ਅੰਦੋਲਨ ਕੀਤਾ। ਉਸ ਤੋਂ ਬਾਅਦ ਸਰਕਾਰ ਨੇ ਪ੍ਰਾਇਮਿਸਰੀ ਨੋਟ ਦੇ ਵੈਲਿਊ ਦੇ ਹਿਸਾਬ ਦੇ ਨਾਲ ਬੱਤੀ ਹਜ਼ਾਰ ਰੁਪਏ ਜਮ੍ਹਾਂ ਕੀਤੇ, ਜਿਨ੍ਹਾਂ ਦਾ ਵਿਆਜ ਸਾਲਾਨਾ ਗਿਆਰਾਂ ਸੌ ਬਵੰਜਾ ਰੁਪਏ ਬਣਦਾ ਸੀ, ਜਿਸ ਦੇ ਨਾਲ ਗੁਰਦੁਆਰਾ ਰਕਾਬਗੰਜ ਸਾਹਿਬ ਦੀ ਆਮਦਨ ਦੇ ਤੌਰ ਤੇ ਕੀਤਾ ਗਿਆ ਸੀ। ਉਸ ਤੋਂ ਬਾਅਦ ਅੰਗਰੇਜ਼ਾਂ ਨੇ ਪੰਦਰਾਂ ਮੁਰੱਬੇ ਜ਼ਮੀਨ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਨਾਮ ਤੇ ਲਗਵਾਈ ਸੀ। ਉਹ ਜ਼ਮੀਨ ਅੱਜ ਕਿਸ ਦੇ ਕੋਲ ਹੈ, ਇਸ ਦੀ ਜਾਣਕਾਰੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਨਜਿੰਦਰ ਸਿੰਘ ਸਿਰਸਾ ਨੂੰ ਦੇਣੀ ਚਾਹੀਦੀ ਹੈ। ਉਸ ਸਮੇਂ ਗੁਰਦੁਆਰਾ ਸਾਹਿਬ ਦੇ ਪੰਦਰਾਂ ਮੁਰੱਬਿਆਂ ਦਾ ਠੇਕਾ ਸੇਵਾਦਾਰ ਭਾਈ ਹਰੀ ਸਿੰਘ ਬੀਏ ਭਾਈ ਰਣਜੋਤ ਸਿੰਘ ਜੀ ਦੇ ਕੋਲ ਆਉਂਦਾ ਸੀ ਅਤੇ ਹੁਣ ਉਸ ਜ਼ਮੀਨ ਦਾ ਠੇਕਾ ਕਿਸ ਦੇ ਕੋਲ ਜਾਂਦਾ ਹੈ, ਇਹ ਗੱਲ ਵੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੱਸਣੀ ਚਾਹੀਦੀ ਹੈ। ਪੰਦਰਾਂ ਮੁਰੱਬੇ ਜ਼ਮੀਨ ਅੰਗਰੇਜ਼ ਸਰਕਾਰ ਵੱਲੋਂ ਦੁਸਾਂਝ ਪਿੰਡ ਦੇ ਹਿੱਸੇ ਵਿੱਚੋਂ ਕੁਝ ਜ਼ਮੀਨ ਪਟਿਆਲਾ ਰਿਆਸਤ ਦੇ ਆਲਾ ਸਿੰਘ ਦੀ ਵਡਾਲੀ, ਹਿੰਦੂਪੁਰ ਤੋਂ ਦੋ ਪਿੰਡਾਂ ਦੀ ਜਾਗੀਰ, ਅੱਠ ਏਕੜ ਦਾ ਇੱਕ ਬਾਗ ਗੁਰਦੁਆਰਾ ਸਾਹਿਬ ਦੇ ਨਾਮ ਤੇ ਲਗਾਇਆ ਗਿਆ ਸੀ। ਇਹਨਾਂ ਜ਼ਮੀਨਾਂ ਦੀ ਆਮਦਨ ਤਾਂ ਇੱਕ ਵੱਖਰੀ ਗੱਲ ਹੈ, ਪਰ ਅੱਜ ਇਹ ਸਾਰੀਆਂ ਜ਼ਮੀਨਾਂ ਕਿੱਥੇ ਹਨ? ਜੀਂਦ ਦੇ ਰਾਜਾ ਸਰੂਪ ਸਿੰਘ ਜੀ ਨੇ ਗੁਰਦੁਆਰਾ ਸੀਸਗੰਜ ਸਾਹਿਬ ਜੀ ਦੀ ਇਮਾਰਤ ਦੁਬਾਰਾ ਬਣਵਾਈ। ਇਹ ਇਮਾਰਤ ਦੁਬਾਰਾ ਇਸ ਕਰਕੇ ਬਣਾਈ ਗਈ ਸੀ ਕਿਉਂਕਿ ਅਠਾਰਾਂ ਸੌ ਸਤਵੰਜਾ ਦੇ ਵਿੱਚ ਦਿੱਲੀ ਦੇ ਵਿੱਚ ਮਰਹੱਟੇ ਅਤੇ ਮੁਸਲਮਾਨਾਂ ਦੀਆਂ ਝੜਪਾਂ ਦੇ ਵਿੱਚ ਇਸ ਇਮਾਰਤ ਨੂੰ ਤੋੜ ਦਿੱਤਾ ਗਿਆ ਸੀ, ਜਿਸ ਕਰਕੇ ਇਸ ਇਮਾਰਤ ਨੂੰ ਦੁਬਾਰਾ ਜੀਂਦ ਦੇ ਮਹਾਰਾਜੇ ਨੇ ਬਣਵਾਇਆ। ਗੁਰਦੁਆਰਾ ਸਾਹਿਬ ਦੇ ਨਾਲ ਹੀ ਹੁਣ ਇੱਕ ਕੋਤਵਾਲੀ ਬਣੀ ਹੋਈ ਹੈ ਅਤੇ ਉਸ ਦੇ ਨਾਲ ਹੀ ਇੱਕ ਮਸਜਿਦ ਵੀ ਬਣੀ ਹੋਈ ਹੈ। ਜੰਗ ਦੇ ਉਸ ਸਮੇਂ ਦੌਰਾਨ ਗੁਰਦੁਆਰਾ ਸਾਹਿਬ ਢਾਹ ਦਿੱਤਾ ਗਿਆ ਸੀ, ਪਰ ਮਸਜਿਦ ਉਸੇ ਤਰ੍ਹਾਂ ਕਾਇਮ ਰਹੀ। ਕੋਤਵਾਲੀ ਦਾ ਝਗੜਾ ਕਾਫੀ ਦੇਰ ਤੱਕ ਚੱਲਦਾ ਰਿਹਾ। ਉਸ ਤੋਂ ਬਾਅਦ ਕੋਤਵਾਲੀ ਦੀ ਜ਼ਮੀਨ ਗੁਰਦੁਆਰਾ ਸਾਹਿਬ ਦੇ ਨਾਂ ਤੇ ਲਗਵਾ ਦਿੱਤੀ ਗਈ। ਜੀਂਦ ਦੇ ਮਹਾਰਾਜਾ ਸਾਹਿਬ ਨੇ ਇਹ ਮਸਜਿਦ ਵਾਲੀ ਜ਼ਮੀਨ ਵੀ ਸਾਰੇ ਧਰਮਾਂ ਦੇ ਲੋਕਾਂ ਦੇ ਨਾਲ ਸਲਾਹ ਕਰਕੇ ਮੁੱਲ ਖਰੀਦ ਲਈ। ਉਸ ਸਮੇਂ ਇਸ ਜਗ੍ਹਾ ਤੇ ਮਸਜਿਦ ਨਹੀਂ ਬਣੀ ਸੀ, ਸਿਰਫ ਚਾਰ ਦੀਵਾਰੀ ਹੀ ਕੀਤੀ ਗਈ ਸੀ। ਇਹ ਜ਼ਮੀਨ ਸਿੱਖਾਂ ਦੀ ਹੋਣ ਦੇ ਬਾਵਜੂਦ ਵੀ ਸਿੱਖਾਂ ਨੇ ਇਸ ਮਸਜਿਦ ਨੂੰ ਨਹੀਂ ਤੋੜਿਆ।
ਮਹਾਰਾਜਾ ਰਣਜੀਤ ਸਿੰਘ ਦੁਆਰਾ ਦਿੱਲੀ ਦੇ ਗੁਰਦੁਆਰਿਆਂ ਨੂੰ ਦਿੱਤਾ ਗਿਆ ਪਿੰਡ ਦੋਸਾਂਝ ਤਹਿਸੀਲ ਨਵਾਂਸ਼ਹਿਰ ਜ਼ਿਲ੍ਹਾ ਜਲੰਧਰ ਦੇ ਵਿੱਚ ਹੈ। ਗੁਰਦੁਆਰਾ ਮਜਨੂ ਕਾ ਟਿੱਲਾ ਦਾ ਇੱਕ ਹਿੱਸਾ ਉੱਨੀ ਸੌ ਛਿਆਨਵੇਂ ਦੇ ਵਿੱਚ ਡੀਡੀਏ ਨੇ ਤੋੜ ਦਿੱਤਾ ਸੀ। ਉਸ ਸਮੇਂ ਵੀ ਬੀਜੇਪੀ ਦੀ ਸਰਕਾਰ ਸੀ। ਦੋ ਹਜ਼ਾਰ ਛੇ ਦੇ ਵਿੱਚ ਹੋਰ ਕੀਤੇ ਨਿਰਮਾਣ ਨੂੰ ਵੀ ਦੁਬਾਰਾ ਤੋਂ ਤੋੜ ਦਿੱਤਾ ਗਿਆ। ਮਜਨੂ ਕਾ ਟਿੱਲਾ ਗੁਰਦੁਆਰਾ ਸਾਹਿਬ ਜੋ ਜ਼ਮੀਨ ਅਕਵਾਇਰ ਕੀਤੀ ਗਈ ਸੀ, ਉਹ ਹੁਣ ਤੱਕ ਵੀ ਗੁਰਦੁਆਰਾ ਸਾਹਿਬ ਨੂੰ ਨਹੀਂ ਮੋੜੀ ਗਈ ਹੈ। ਇਹ ਸੀ ਦਿੱਲੀ ਦਾ ਮੁਕੰਮਲ ਇਤਿਹਾਸ। ਇਸ ਇਤਿਹਾਸ ਦੇ ਵਿੱਚ ਕਿਤੇ ਵੀ ਇਸ ਗੱਲ ਦਾ ਜ਼ਿਕਰ ਨਹੀਂ ਆਉਂਦਾ ਕਿ ਮਸਜਿਦ ਨੂੰ ਤੋੜ ਕੇ ਗੁਰਦੁਆਰਾ ਰਕਾਬਗੰਜ ਸਾਹਿਬ ਬਣਾਇਆ ਗਿਆ ਹੈ। ਸੋ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਫਿਰ ਮਿਲਾਂਗੇ ਇੱਕ ਹੋਰ ਨਵੀਂ ਇਤਿਹਾਸਕ ਜਾਣ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਏ, ਸਿੱਖਾਂ ਨੇ ਕਿਸ ਤਰ੍ਹਾਂ ਦਿੱਲੀ ਨੂੰ ਬਣਾਇਆ, ਕਿਸ ਤਰ੍ਹਾਂ ਸਿੱਖ ਬਾਦਸ਼ਾਹਾਂ ਨੇ ਦਿੱਲੀ ਨੂੰ ਠੀਕ ਹੈ ਇੰਚ ਇੰਚ ਕਰਕੇ ਜੋੜਿਆ, ਉਹਨੂੰ ਚੰਗਾ ਬਣਾਇਆ, ਉੱਥੇ ਗੁਰਦੁਆਰੇ ਬਣਾਏ, ਹਰ ਇੱਕ ਤਰ੍ਹਾਂ ਦੀਆਂ ਸੰਸਥਾਵਾਂ ਜਿਹੜੀਆਂ ਨੇ ਬਣਾਈਆਂ ਗਿਆ, ਟੈਕਸ ਇਕੱਠਾ ਕੀਤਾ ਗਿਆ ਤੇ ਕਿਸ ਤਰ੍ਹਾਂ ਆਵਾਮ ਦੀ ਪੂਰੀ ਜਿਹੜੀ ਹੈ ਖਿਦਮਤ ਕੀਤੀ ਗਈ। ਇਹ ਵੀਡੀਓ ਤੁਸੀਂ ਵੇਖੀ ਏ ਤੇ ਇਹ ਵੇਖ ਕੇ ਤੁਹਾਡੀਆਂ ਤੁਹਾਡੀਆਂ ਤੇ ਨਾਲ ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਸ਼ਾਇਦ ਜਾਣਕਾਰੀ ਨਹੀਂ ਹੋਏਗੀ, ਉਹਨਾਂ ਨੂੰ ਵੀ ਇਹ history ਵੇਖ ਕੇ ਪਤਾ ਲੱਗੇ ਲੱਗ ਗਿਆ ਹੋਏਗਾ ਕਿ ਸਿੱਖ ਅਸਲ 'ਚ ਦਿੱਲੀ ਦੇ ਮਾਲਕ ਨੇ, ਜਿੱਥੇ ਅੱਜ ਕੋਈ ਵੀ ਪ੍ਰੋਟੈਸਟ ਕਰਨਾ ਹੋਏ ਤੇ ਸਿੱਖਾਂ ਨੂੰ ਵੜਨ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ ਤੇ ਕਿਹਾ ਜਾਂਦਾ ਹੈ ਕਿ ਦਿੱਲੀ ਵਿੱਚ ਸਿੱਖ ਪ੍ਰੋਟੈਸਟ ਨਹੀਂ ਕਰ ਸਕਦੇ। ਇੱਥੋਂ ਤੁਸੀਂ ਤੁਸੀਂ ਅੰਦਾਜ਼ਾ ਲਾਓ ਕਿ ਸਿੱਖਾਂ ਦੇ ਨਾਲ ਅੱਜ ਕਿੰਨਾ ਅਨਿਆਏ ਹੁੰਦਾ ਪਿਆ ਤੇ ਕਿੰਨਾ ਉਹਨਾਂ ਦੇ ਨਾਲ ਭੇੜ ਕੀਤਾ ਜਾਂਦਾ ਪਿਆ। ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਹਾਡਾ ਕੀ ਕਹਿਣਾ ਹੈ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।